ਇਹ ਇਹ ਸਾਡਾ ਅਸਲ ਕਿਰਦਾਰ ਹੈ ਜੀ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦੀਸੇ ਬਾਹਰਾ ਜੀਉ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਹ ਸਾਡਾ ਕਿਰਦਾਰ ਹੈ ਜਿਹੜਾ ਸਾਨੂੰ ਬਖਸ਼ਿਆ ਗਿਆ ਮਾਲਕ ਵੱਲੋਂ।
ਜਦੋਂ ਪਹਿਲੀ ਵਾਰੀ ਗਏ ਸੀ ਤਾਂ ਉਦੋਂ ਤਾਂ ਬਿਆਨ ਨਹੀਂ ਕਰ ਸਕਦਾ ਉਸ ਮੂਮੈਂਟ ਨੂੰ, ਕਿਉਂਕਿ ਜਦੋਂ ਪਹਿਲੀ ਵਾਰੀ ਗਏ, ਮੱਥਾ ਟੇਕ ਕੇ ਮੈਂ ਤਾਂ ਅੰਦਰ ਬੈਠਿਆ ਤੇ ਦਰਵਾਜ਼ੇ ਬੰਦ ਸੀਗੇ ਜਿੱਥੇ ਬਾਬਾ ਜੀ ਦੇ ਸ਼ਸਤਰ ਪਏ ਹੁੰਦੇ ਨੇ ਨਾ, ਤੇ ਉੱਥੇ ਬਾਹਰ ਹੀ ਮੱਥਾ ਟੇਕਿਆ ਤੇ ਮੈਨੂੰ ਮੈਂ ਕਿਹਾ ਯਾਰ ਹੁਣ ਉਸ ਹਿਸਾਬ ਨਾਲ ਟਾਈਮਿੰਗ ਸੈੱਟ ਕਰਕੇ ਆਪਾਂ ਕੱਲ੍ਹ ਨੂੰ ਆਉਣਾ ਵਾ ਕਿ ਦੇਖਣਾ ਹੈ ਨਾ।
ਜੀ।
ਮਤਲਬ ਸਾਡੇ ਲਈ ਇਹ ਤੋਂ ਵੱਡੀ ਬਲੈਸਿੰਗ ਕੀ ਹੋ ਸਕਦੀ ਹੈ ਕਿ ਉਹਨਾਂ ਨੂੰ ਫਿਲਮ ਵਧੀਆ ਲੱਗੀ ਔਰ ਸਾਡੇ ਲਈ ਅਰਦਾਸ ਹੋਈ ਉੱਥੇ।
ਬਿਲਕੁਲ।
ਮੈਨੂੰ ਫਿਰ ਬੁੱਲੇ ਸ਼ਾਹ ਦੀ ਕੋਟੇਸ਼ਨ ਯਾਦ ਆ ਜਾਂਦੀ, ਕਹਿੰਦੇ ਤੁਸਾਂ ਛੱਪਦੇ ਸੋ ਅਸਾਂ ਪਕੜੇ ਹੋ, ਤੁਸਾਂ ਅਜੇ ਛਪਣ ਨੂੰ ਤਕੜੇ ਹੋ, ਅਸਾਂ ਹਿਰਦੇ ਅੰਦਰ ਜਕੜੇ ਹੋ, ਹੁਣ ਕਿੱਤ ਵੱਲ ਜਾਸੋ ਨੱਸ ਕਰ ਜੀ ਤੂੰ ਬਸ ਕਰ ਜੀ ਤੂੰ ਬਸ ਕਰ ਜੀ, ਕਾਈ ਬਾਤ ਅਸਾਂ ਨਾਲ ਹੱਸ ਕਰ ਜੀ। ਤੁਹਾਡੇ ਕੋਲ ਭੱਜਣ ਵਾਲੇ ਭੱਜਦੇ ਨੇ ਰਿਸ਼ਤੇ, ਪਰ ਤੁਸੀਂ ਫੜ ਕੇ ਰੱਖਣੇ ਨੇ। ਅਸਲ 'ਚ ਸੰਦੇਸ਼, ਉਦੇਸ਼, ਉਪਦੇਸ਼, ਆਦੇਸ਼ ਸਭ ਕੁਝ ਇਹੀ ਹੈ, ਪਰ ਅਸੀਂ ਆਪਣੀਆਂ ਚੀਜ਼ਾਂ ਆਪ ਸਿਰਜਣ ਲੱਗ ਪਏ ਤੇ ਰੱਬ ਨਾਲ ਵੀ ਆਡਾ ਲਾ ਕੇ ਬਹਿ ਗਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸਲ 'ਚ ਸੰਦੇਸ਼, ਉਦੇਸ਼, ਉਪਦੇਸ਼, ਆਦੇਸ਼ ਸਭ ਕੁਝ ਇਹੀ ਹੈ, ਪਰ ਅਸੀਂ ਆਪਣੀਆਂ ਚੀਜ਼ਾਂ ਆਪ ਸਿਰਜਣ ਲੱਗ ਪਏ ਤੇ ਰੱਬ ਨਾਲ ਵੀ ਆਡਾ ਲਾ ਕੇ ਬਹਿ ਗਏ।
ਬਿਲਕੁਲ। ਸੋ ਮੈਨੂੰ ਇੱਦਾਂ ਲੱਗਦਾ ਹੈ ਕਿ ਜਦੋਂ ਅਸੀਂ ਕੁਝ ਵਧੀਆ ਕਰਦੇ ਹਾਂ ਸੁੱਚੀਆਂ ਨੀਤਾਂ ਨਾਲ, ਤੇ ਵਾਹਿਗੁਰੂ ਉਹਦੇ ਵਿੱਚ ਜ਼ਰੂਰ ਮਿਹਰ ਕਰਦਾ ਹੈ। ਹੰਬਲ ਦੀ ਪਹਿਲੀ ਪਿਕਚਰ ਹੀ ਅਰਦਾਸ ਸੀਗੀ, ਹੈ ਨਾ, ਫਿਲਮ ਅਰਦਾਸ ਸੀ।
ਜੀ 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 ਜੀ।
ਉਦੋਂ ਸਭ ਨੂੰ ਉਮੀਦ ਸੀ, ਲੇਕਿਨ ਤੁਹਾਨੂੰ ਪਤਾ ਸੀ ਕਿ ਅੰਦਰੋਂ ਉਹ ਇੰਟਿਊਸ਼ਨ ਸੀ ਕਿ ਇਸ ਤੋਂ ਬਾਅਦ ਇੰਸਟਾਲਮੈਂਟਸ ਆਉਣਗੀਆਂ ਔਰ ਅਸੀਂ ਦੁਨੀਆ ਨੂੰ ਇੱਕ ਇਮੋਸ਼ਨ।
ਨਹੀਂ, ਐਕਚੁਅਲੀ ਕੀ ਹੁੰਦਾ ਨਾ, ਪਤਾ ਨਹੀਂ ਹੁੰਦਾ ਹੈਗਾ ਕਿਸੇ ਵੀ ਫਿਲਮ ਦਾ। ਔਰ ਦੂਸਰਾ ਕੀ ਹੈ ਕਿ ਜਦੋਂ ਇੱਕ ਫਿਲਮ ਆਪਾਂ ਲਿਖਦੇ ਹਾਂ ਤਾਂ ਆਪਾਂ ਉਹ ਐਜ਼ it is ਇੱਕ ਹੀ ਫਿਲਮ ਲਿਖਦੇ ਹਾਂ, ਉਸ ਤੋਂ ਬਾਅਦ ਆਡੀਅੰਸ ਡਿਸਾਈਡ ਕਰਦੀ ਆ ਕਿ ਇਹਦਾ ਅਗਲਾ ਭਾਗ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ।
ਜੀ। ਹੂੰ। ਜੀ।
ਸੋ ਮੇਰੀਆਂ ਕਈ ਫਿਲਮਾਂ ਮੈਨੂੰ ਪਸੰਦ ਸੀਗੀਆਂ, ਉਹ ਫਿਲਮਾਂ ਨਹੀਂ ਵਰਕ ਹੋਈਆਂ ਤੇ ਅਸੀਂ ਉਹਨਾਂ ਦੇ ਅੱਗੇ ਪਾਰਟ ਨਹੀਂ ਬਣਾਏ, ਸਾਨੂੰ ਲੱਗਿਆ ਕਿ ਸ਼ਾਇਦ ਨਹੀਂ ਲੋਕ ਦੇਖਣਾ ਚਾਹੁੰਦੇ।
ਜੀ।
ਇਸ ਫਿਲਮ ਨੂੰ ਤਾਂ ਲੋਕਾਂ ਨੇ ਸਾਨੂੰ ਬਹੁਤ ਕਿਹਾ ਕਿ ਪਾਰਟ ਟੂ ਜਲਦੀ ਬਣਾਓ, ਉਹਨੂੰ ਤਾਂ ਉਹ ਤਾਂ ਫੇਰ ਤਿੰਨ ਸਾਲ 'ਚ ਬਣ ਗਿਆ ਜੀ, ਐਤਕੀ ਤਾਂ ਪੰਜ ਸਾਲ ਲੱਗ ਗਏ ਹੈ ਨਾ, ਕਿ ਅਰਦਾਸ ਦਾ ਨੈਕਸਟ ਪਾਰਟ ਕਦੋਂ ਆਊ, ਕਦੋਂ ਆਊ।
ਬਿਲਕੁਲ।
ਸੋ ਮੈਂ ਮੈਨੂੰ ਅਕਸਰ ਹੁੰਦਾ ਕਿ ਯਾਰ ਜਦੋਂ ਕੋਈ ਅੱਛਾ ਥਾਟ ਆਊ, ਲੱਗੂਗਾ ਕਿ ਉਸ ਕਾਬਿਲ ਹੈ ਜਿਸ ਲੈਵਲ ਦੀ ਉਹ ਫਿਲਮ ਬਣੀ ਸੀ, ਤਾਂ ਹੀ ਬਣਾਵਾਂਗੇ। ਸੋ ਹੁਣ ਫਾਈਨਲੀ ਬਣਾ ਕੇ ਲਿਆਏ ਜੀ।
ਹਾਂ, ਵੈਸੇ ਜਦੋਂ ਮੈਨੂੰ ਲੱਗਦਾ ਇਹ ਯੂਨੀਵਰਸਲ ਫਿਲਮ ਹੈ ਅਰਦਾਸ ਔਰ ਇਸ ਦੀਆਂ ਅੱਗੇ ਇੰਸਟਾਲਮੈਂਟਸ, ਕਿਉਂਕਿ ਜਦੋਂ ਵੀ ਅਰਦਾਸ ਦੀ ਗੱਲ ਹੁੰਦੀ ਹੈ ਹਜੇ ਵੀ ਓਨਾ ਹੀ ਮਨ ਭਰਦਾ ਹੈ।
ਜੀ ਜੀ
ਪਰ ਮੈਂ ਤੁਹਾਡੇ ਕੋਲੋਂ ਜਾਣਨਾ ਜ਼ਰੂਰ ਚਾਹਾਂਗੀ ਉਹ ਇਮੋਸ਼ਨ, ਕਿਉਂਕਿ ਅਸੀਂ ਜਦੋਂ ਫਿਲਮ ਦੇਖਦੇ ਹਾਂ ਬਹੁਤ ਵਾਰ ਭੱਬਾਂ ਨਿਕਲ ਗਈਆਂ ਸੀ ਸਾਡੀਆਂ, ਔਰ ਮੇਰੇ ਨਾਲ ਜਿਹੜੇ ਬਾਕੀ ਬੈਠੇ ਸੀ ਉਹਨਾਂ ਦੀਆਂ ਵੀ।
ਜੀ
ਭਾਜੀ, ਤੁਹਾਡੇ ਬਹੁਤ ਸਾਰੇ ਇਹੋ ਜਿਹੇ ਸੀਨਸ ਹੈ ਜਿੱਥੇ ਵਾਕਈ ਜੋਤੀ ਦਾ ਕਿਰਦਾਰ ਹੈ ਨਾ, ਜਾਂ ਪਿਛਲੀ ਪ੍ਰੀਵੀਅਸ ਸ਼ਿੰਦੇ ਦੇ ਕਿਰਦਾਰ ਦੀ ਗੱਲ ਕਰੀਏ, ਐਂਡ ਇਹਦੇ ਵਿੱਚ ਵੀ ਕਿ ਜਦੋਂ ਤੁਸੀਂ ਲਿਖਦੇ ਹੋ, ਹੈ ਨਾ, ਤੁਹਾਡਾ ਇੱਕ ਇਮੋਸ਼ਨ ਤੁਸੀਂ ਪਾਉਂਦੇ ਹੋ, ਤੁਸੀਂ ਸਟਕ ਹੁੰਦੇ ਹੋ ਕਿਸੇ ਨਾ ਕਿਸੇ ਕਰੈਕਟਰ ਨੂੰ ਫੜ ਕੇ, ਕੋਈ ਯਾਦ ਆ ਜਾਂਦਾ ਹੈ ਜਾਂ ਕੋਈ ਇਹੋ ਜਿਹਾ ਇਮੋਸ਼ਨ?
ਜੀ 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 ਜੀ। ਦੇਖੋ ਹੁੰਦੇ ਆ ਜੀ, ਕਿਉਂਕਿ ਕਰੈਕਟਰ ਕੀ ਹੈ ਕਿ ਦੇਖੋ ਇਹ ਸਾਰੇ ਕਰੈਕਟਰ ਹੀ ਲੋਕਾਂ ਚੋਂ ਨਿਕਲੇ ਹੋਏ ਨੇ।
ਜੀ।
ਮੈਂ ਉਹਨਾਂ ਨੂੰ ਸ਼ੇਪ ਦਿੰਦਾ ਵਾਂ। ਮੈਨੂੰ ਕੋਈ ਚੀਜ਼ ਅੱਛੀ ਲੱਗਦੀ ਹੈ ਕਿ ਯਾਰ ਕਿਸੇ ਦੀ ਕੋਈ ਗੱਲ ਆ ਰੈਂਡਮ, ਤਾਂ ਮੈਨੂੰ ਲੱਗਦਾ ਕਿ ਯਾਰ ਹਾਂ, ਕਈ ਇਮੋਸ਼ਨ ਮੈਂ ਇੱਦਾਂ ਵੀ ਖੇਡਦਾ ਵਾਂ ਕਿ ਬਹੁਤ ਜ਼ਰੂਰੀ ਨਹੀਂ ਹੈ ਕਿ ਕਿਸੇ ਦੇ ਤੁਹਾਨੂੰ ਮਰਨ ਦੇ ਉੱਤੇ ਇਮੋਸ਼ਨ ਆਵੇ, ਕਈ ਵਾਰੀ ਛੋਟੀਆਂ ਛੋਟੀਆਂ ਚੀਜ਼ਾਂ ਦਾ ਇਮੋਸ਼ਨ ਹੁੰਦਾ।
ਬਿਲਕੁਲ
ਦਿਲ ਦੁਖਾਉਣ ਵਾਲਾ ਸਭ ਤੋਂ ਵੱਡਾ ਹੁੰਦਾ। ਕਿਸੇ ਨੇ ਕਿਸੇ ਨੂੰ ਗੱਲ ਰੂਡ ਕਹਿਤੀ, ਉਹਨੂੰ ਪਿੰਚ ਹੋ ਗਈ। ਕਈ ਵਾਰੀ ਬੰਦਾ ਸੋਚ ਕਿ ਮੈਨੂੰ ਯਾਰ ਇੱਦਾਂ ਕਹਿ ਦਿੱਤਾ, ਹਨਾ। ਕਈ ਵਾਰੀ ਆਪਾਂ ਆਪਣੇ ਮਦਰ ਫਾਦਰ ਨੂੰ ਕੋਈ ਚੀਜ਼ ਕਹਿ ਦਿੰਦੇ ਹਾਂ ਰੂਡਲੀ, ਤਾਂ ਉਹ ਕਈ ਵਾਰੀ ਐਂ ਸੋਚਦੇ ਨੇ ਕਿ ਯਾਰ ਮੇਰਾ ਉਹੀ ਪੁੱਤ ਆ।
ਬਿਲਕੁਲ।